ਵੇ ਕੀ ਲੈ ਆਇਆ ਪ੍ਰਾਹੁਣਿਆਂ ਲਈ?
ਉਹ ਲਿਆਉਣਾ ਕੀ ਆ, ਵੇਸਣ ਹੀ ਆ ਤੇ ਸਮੋਸੇ ਹੀ ਆ।
ਅੱਛਾ, ਅੱਜ ਵੇਸਣ ਦੇ ਸਮੋਸੇ ਆ ਗਏ ਆ, ਅੱਜ ਸਹੁਰਿਆਂ ਤੋਂ ਜੋ ਆਉਣੇ ਆ। ਤੇ ਜਿੱਦਣ ਮੈਂ ਆਈ ਸੀ ਉਦਣ ਤੇ ਫੋਕੀ ਚਾਹ ਮੱਥੇ ਮਾਰੀ।
ਓਏ ਉਹਨਾਂ ਦੇ ਆਉਣਾ ਕਿਤੇ 6-7 ਮਹੀਨਿਆਂ ਬਾਅਦ, ਤੂੰ ਤਾਂ ਤੀਜੇ ਦਿਨ ਤੁਰੀ ਰਹਿੰਦੀ ਆ ਤੇ ਕਿੰਨੇ ਕੁ ਸਮੋਸੇ ਖਵਾ ਲਿਆ ਕਰੀਏ।
ਬੱਲੇ ਬੱਲੇ, ਬਹੁਤ 6-7 ਮਹੀਨਿਆਂ ਬਾਅਦ ਆਉਣ ਲੱਗੇ ਆ। ਉਹ ਤੇ ਤੁਰੇ ਹੀ ਰਹਿੰਦੇ ਆ, ਜਿੱਦਾਂ ਘਰੋਂ ਵਿਹਲੇ ਹੀ ਹੁੰਦੇ, ਕੰਮ ਹੀ ਨਹੀਂ ਹੁੰਦਾ ਉਹਨਾਂ ਨੂੰ ਕੋਈ ਵੀ। ਤੇ ਤੂੰ ਵੀ ਛੇਤੀ ਨਾਲ ਲਿਫਾਫੇ ਫੜ ਕੇ ਤੇ ਆ ਜਾਇਆ ਕਰ, ਤੇ ਮੇਰੇ ਵਾਰੀ ਤੁਹਾਨੂੰ ਗੋਲੀ ਵੱਜ ਜਾਂਦੀ ਏ।
ਓਏ ਆ 100 ਰੁਪਈਏ ਦਾ ਤਾਂ ਸਮਾਨ ਲਿਆਂਦਾ ਵਾ ਸਾਰਾ, ਤੂੰ ਭਜਨ ਨੀਗਾ ਦੇਣਾ ਉਹਨਾਂ ਨੂੰ ਲੱਗਦਾ।
ਰੁਪਿੰਦਰ, ਅਸੀਂ ਅੱਜ ਆਉਣਾ ਸੀਗਾ ਤੇ ਮੈਂ ਕਿਹਾ ਤੁਹਾਨੂੰ ਫੋਨ ਕਰਕੇ ਦੱਸਦਾ ਪਹਿਲਾਂ ਹੀ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ ਭਾਬੀ ਜੀ, ਆ ਜਿਓ ਤੁਸੀਂ।
ਅੱਛਾ ਅੱਛਾ, ਮੈਂ ਕਹਿਣ ਡਈ ਹਾਂ, ਮੈਂ ਕਿਹਾ ਕਿਸੇ ਵੇਲੇ ਬੰਦਾ ਕੰਮ ਕੁਮ ਗਿਆ ਹੁੰਦਾ ਵਾ ਤੇ ਪਹਿਲਾਂ ਦੱਸਿਆ ਚੰਗਾ ਹੁੰਦਾ ਵਾ।
ਨਹੀਂ ਨਹੀਂ, ਘਰੇ ਹੀ ਆ ਆਪਾਂ ਅੱਜ ਸਾਰੇ ਜਾਣੇ, ਕੋਈ ਗੱਲ ਨਹੀਂ, ਤੁਸੀਂ ਆ ਜਿਓ।
ਠੀਕ ਹੈ ਠੀਕ ਹੈ। ਇਹਨਾਂ ਦਾ ਨਾ ਕਿੰਨੇ ਦਿਨਾਂ ਦਾ ਟਾਈਮ ਨਹੀਂ ਲੱਗਣ ਡਿਆ ਤੇ ਕਹਿਣ ਡਏ ਸੀ ਵੀ ਅੱਜ ਮੇਰੇ ਕੋਲ ਟਾਈਮ ਹੈਗਾ ਵਾ ਤੇ ਚੱਲੀਏ ਹੋ ਆਈਏ, ਤੇ ਮੈਂ ਕਿਹਾ ਚਲੋ ਫਿਰ ਹੋ ਆਉਂਦੇ ਆ।
ਠੀਕ ਠੀਕ ਆ। ਤੇ ਦੋਵੇਂ ਜਾਣੇ ਆਓਗੇ ਕਿ ਜਾਂ ਆਊਗੀ ਮਾਸੀ ਜੀ ਨਾਲ?
ਨਹੀਂ, ਅਸੀਂ ਦੋਵੇਂ ਹੀ ਆਵਾਂਗੇ।
ਠੀਕ ਠੀਕ ਆ।
ਹਾਂਜੀ, ਤੇ ਉਹ ਮਾਸੀ ਜੀ ਕਿੱਦਾਂ, ਘਰੇ ਹੀ ਨੇ?
ਹਾਂਜੀ ਹਾਂਜੀ, ਘਰੇ ਹੀ ਆ ਸਾਰੇ ਜਾਣੇ।
ਤੇ ਠੀਕ ਠਾਕ ਵਾ ਨਾ ਸਭ ਘਰ, ਵੀ ਇਹ ਕਹਿਣ ਨਾ ਵੀ ਹਨਾ ਆ ਜਾਂਦੇ ਆ ਪੜਾਉਣ ਜਾਂ ਕਿੱਦਾਂ ਵੀ?
ਨਹੀਂ ਨਹੀਂ ਭਾਬੀ ਜੀ, ਤੁਸੀਂ ਦੱਸ ਕਦੋਂ ਦੇ ਆਏ ਤੇ ਆਉਣਾ ਨਹੀਂ ਆ ਥੋੜਾ ਵੀ ਰਿਸ਼ਤੇਦਾਰੀ ਛੱਡ ਦੇਣੀ ਆ। ਕੋਈ ਨਹੀਂ, ਤੁਸੀਂ ਆਓ।
ਠੀਕ ਜੀ, ਅਸੀਂ ਨਾ ਡੇ ਆ ਤਿਆਰ ਹੋਣ ਤੇ ਅਸੀਂ ਅੱਧੇ ਪੌਣੇ ਘੰਟੇ ਤੱਕ ਆ ਹੀ ਜਾਣਾ ਵਾ ਤੁਹਾਡੇ ਕੋਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਦੱਸ ਦਿੰਦੀ ਇਹਨਾਂ ਨੂੰ।
ਠੀਕ ਜੀ ਫਿਰ ਹੈਂ।
ਹਾਂਜੀ ਠੀਕ।
ਚੰਗਾ।
ਓਕੇ। ਪਤਾ ਨਹੀਂ ਵੀ ਇਹ ਕਿੱਥੇ ਗਏ ਆ, ਦੱਸਦਾ ਮਾੜਾ ਜਿਹਾ ਇਹਦੇ ਨਾਲ ਸਮਾਨ ਲਿਆ ਦੇਣਾ। ਨਾਲੇ ਇਹ ਪਤਾ ਨਹੀਂ ਕਿੱਥੇ ਆ ਮੰਮੀ ਹੁਣੀ, ਇਹਨਾਂ ਨੂੰ ਮਾੜਾ ਜਿਹਾ ਦੱਸ ਹੀ ਦੇਵਾਂ, ਫੇਰ ਕਹਿਣਗੀਆਂ ਸਾਨੂੰ ਕਿਹੜਾ ਦੱਸਿਆ ਵਾ। ਅੱਗੇ ਗੱਲ ਦੇ ਵਿੱਚ ਗਲੇਲ ਬਣਾ ਲੈਂਦੀਆਂ ਝੱਟ। ਪਤਾ ਨਹੀਂ ਮੰਮੀ ਕਿੱਥੇ, ਇੱਥੇ ਕਿ ਲੱਭਣ ਨਹੀਂ ਦਏ। ਇਹਨੂੰ ਪੁੱਛ ਲੈਂਦੀ ਹਾਂ। ਦੀਦੀ, ਮੰਮੀ ਨਹੀਂ ਵੇਖੀ ਕਿੱਥੇ ਗਈ ਹੈ? ਇੱਥੇ ਲੱਭਣ ਨਹੀਂ ਦਈ।
ਨਹੀਂ, ਮੈਂ ਨਹੀਂ ਵੇਖੀ ਮੰਮੀ ਕਿੱਥੇ ਗਈ, ਨਾ ਮੈਨੂੰ ਦੱਸ ਕੇ ਗਈ ਹੈ ਕਿ ਕਿੱਥੇ ਗਈ ਹੈ।
ਮੈਂ ਸ਼ਾਇਦ ਤੁਹਾਨੂੰ ਦੱਸ ਕੇ ਗਏ ਹੁਣ।
ਨਹੀਂ, ਮੈਨੂੰ ਨਹੀਂ ਦੱਸ ਕੇ ਗਈ, ਤੂੰ ਪੁੱਛ ਲੈਣਾ ਸੀ ਨਾ।
ਚਲੋ ਕੋਈ ਨਹੀਂ, ਉਹ ਛੱਡੋ, ਕੋਈ ਨਹੀਂ, ਆ ਜਾਂਦੇ ਆ। ਤੇ ਮੈਂ ਤੁਹਾਨੂੰ ਦੱਸਣ ਆਈ ਆ ਵੀ ਅੱਜ ਜੋਬਨਵੀਰ ਹੋਣਾ ਨੇ ਆਉਣਾ ਆ, ਭਾਬੀ ਨੇ ਤੇ ਉਹਨੇ।
ਫੇਰ?
ਦੀਦੀ ਮੈਂ ਦੱਸਣ ਹੀ ਆਈ, ਫੇਰ ਤੁਸੀਂ ਤੇ ਫੇਰ ਉਹ ਗੱਲਾਂ ਕਰਦੇ ਲੜਾਈ ਵਾਲੀਆਂ ਹੀ।
ਮੈਂ ਕਾਹਦੀਆਂ ਲੜਾਈ ਵਾਲੀਆਂ ਗੱਲਾਂ ਕਰਨੀਆਂ? ਆਉਣ ਲੱਗੇ ਆ ਤੇ ਜੀ ਸਦਕੇ ਮੰਗਾ ਲਾ ਉਹਨਾਂ ਲਈ ਜੋ ਮੰਗਾਉਣਾ, ਚੰਗੀਆਂ ਚੋਖੀਆਂ ਚੀਜ਼ਾਂ।
ਦੀਦੀ ਚਾਹ ਤਾਂ ਹੁਣ ਪਿਆਲਣੀ ਪੈਣੀ ਕਾਹੇ ਦੇ ਨਾਲ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ?
ਆਹੋ ਤੇ ਮੈਂ ਤੇ ਆਪ ਕਹਿਣ ਡਈ ਵੀ ਮੰਗਾ ਉਹਨਾਂ ਲਈ।
ਆ ਤੇ ਕੋਈ ਨਹੀਂ, ਮੰਗਾ ਲੈਣੀ ਇਹਨਾਂ ਨੂੰ ਕਹਿੰਦੀ ਆ।
ਭਰਾ ਭਰਜਾਈ ਆਉਣ ਲੱਗੇ ਆ, ਚੰਗਾ ਚੋਖਾ ਮੰਗਾ ਲਾ।
ਤੁਸੀਂ ਤੇ ਇਦਾਂ ਕਰਨ ਦੇ ਜਿੱਦਾਂ ਤੁਹਾਨੂੰ ਮਿਲਦਾ ਹੀ ਕੱਖ ਨਹੀਂ ਆ।
ਨਹੀਂ, ਮੈਨੂੰ ਤੇ ਬਹੁਤ ਮਿਲ ਰਿਹਾ ਵਾ।
ਚਲੋ ਫਿਰ ਮੰਮੀ ਨੂੰ ਦੱਸ ਦਿਓ ਮਾੜਾ ਜਿਹਾ ਉਹਨਾਂ ਨੇ ਆਉਣਾ ਆ।
ਕੋਈ ਨੀ, ਦੱਸ ਦੂੰਗੀ।
ਆਹ।
ਕਿੱਡੀ ਦੱਸਣ ਆਈ ਮੈਨੂੰ, ਜੋਬਨ ਹੁਣੀ ਆਉਣ ਲੱਗੇ, ਆਉਣ ਲੱਗੇ ਤੇ ਆਉਂਦੇ ਰਹਿਣ। ਮੈਨੂੰ ਕੀ ਪੁੱਛਣ ਡਈ ਮੰਮੀ ਕਿੱਥੇ ਆ? ਓਦਾਂ ਕਿਹੜੀਆਂ ਅਸੀਂ ਤੈਨੂੰ ਚੰਗੀਆਂ ਲੱਗਦੀਆਂ ਵਾ ਬੈਠੀਆਂ ਦੋਵੇਂ ਜਾਣੀਆਂ। ਮੰਗਾ ਲੂਗੀ ਹੁਣ ਕੇ, ਚੰਗਾ ਚੋਖਾ ਮੰਗਾਊਗੀ ਉਹਨਾਂ ਵਾਸਤੇ। ਹੁਣ ਤੇ ਭਰਾ ਭਰਜਾਈ ਆਉਣ ਲੱਗੇ, ਹੁਣ ਵੇਖ ਕਿੱਦਾਂ ਪੈਰ ਵਾਲਾ ਵਗਣ ਡਿਆ। ਖਸਮਾਂ ਨੂੰ ਖਾਏ, ਆਉਂਦੇ ਆ ਤੇ ਆਉਂਦੇ ਰਹਿਣ।
ਨਹੀਂ ਤੇ ਖਲੋਤੀ ਆਂ।
ਮੈਂ ਇੱਥੇ ਕੀ ਖਲੋਣਾ, ਮੈਂ ਤੁਹਾਡੇ ਵੱਲ ਹੀ ਵੇਖਣ ਡਈ ਵੀ ਕਿੱਥੇ ਗਏ ਆ।
ਮੈਂ ਹਵੇਲੀ ਚੱਲ ਗਈ ਜਰਾ।
ਆਹੋ, ਉਹ ਆਈ ਮਹਾਰਾਣੀ ਮੇਰੇ ਵੱਲ।
ਹੈਂ?
ਮੰਮੀ ਕਿੱਥੇ ਗਈ? ਮੈਂ ਕਿਹਾ ਮੈਨੂੰ ਨਹੀਂ ਪਤਾ ਕਿੱਥੇ ਗਈ, ਮੈਨੂੰ ਨਹੀਂ ਦੱਸ ਕੇ ਗਈ ਕਿੱਥੇ ਗਈ ਕਿੱਥੇ ਨਹੀਂ।
ਮੰਮੀ ਦੀ ਕਾਹਦੀ ਪਰਚੋਲ ਪੈ ਗਈ?
ਭਰਾ ਭਰਜਾਈ ਜੋ ਆਉਣ ਲੱਗੇ ਆ, ਜੋਬਨ ਹੋਣੀ ਆਉਣ ਲੱਗੇ ਈ।
ਤੇ ਆ ਜਾਣਗੇ ਤੇ ਆ ਜਾਣਾ, ਇਹ ਤੇ ਤੇਲ ਚੋ ਕੇ ਨਹੀਂ ਆਉਣੇ ਨੇ, ਅੱਗੇ ਨਹੀਂ ਆਉਂਦੇ ਆ।
ਤੇ ਦੱਸਣਾ ਨਹੀਂ ਆ ਕੇ ਵੀ ਆਉਣ ਲੱਗੇ ਆ?
ਨਾ ਤੇ ਲੈ ਆਵੇ ਜੋ ਲਿਆਉਣਾ ਉਹਨਾਂ ਜੋਗਾ, ਉਹਨਾਂ ਜੋਗਾ ਸਭ ਕੁਝ ਆ ਜਾਣਾ।
ਉਹਨਾਂ ਜੋਗਾ ਤੇ ਵੇਖੀਂ ਹੁਣ ਹੁੰਦਾ ਕਈ ਕੁ ਹੋਣਾ ਵਾ।
ਸਹੀ
ਮੇਰੇ ਵਾਰੀ ਰੋਣਾ ਪੈਂਦਾ ਇਹਨਾਂ ਨੂੰ ਬਸ। ਹੁਣ ਨਾ ਵੀ ਮਿਲ ਗਿਆ ਹੋਣਾ ਵਾ ਤੇ ਉਹ ਲੈਣ ਵੀ ਭਾਵੇਂ ਚਲ ਗਿਆ ਹੋਵੇ, ਉੱਡ ਵੀ ਗਿਆ ਹੋਵੇ ਭਾਵੇਂ, ਇੱਥੇ ਕਿਹੜਾ ਦੱਸ ਕੇ ਜਾਣਾ ਕਿਸੇ ਨੂੰ, ਚਾਹੇ ਪੁੱਛ ਕੇ
ਪੈਂਦਾ ਤੇ ਪੈਂਦਾ ਰਵੇ ਜਾ ਕੇ। ਉਹਨਾਂ ਵਾਸਤੇ ਸਭ ਕੁਝ ਆ ਜਾਣਾ ਵਾ, ਵੇਖੀਂ ਸਹੀ ਤੂੰ ਹੁਣ।
ਮੈਂ ਤੇ ਕਿਹਾ, ਮੈਂ ਕਿਹਾ ਆਉਣ ਲੱਗੇ ਆ ਤੇ ਬਣਾ ਚੰਗਾ ਚੋਖਾ, ਮੈਂ ਕਿਹਾ ਖਵਾਲ ਉਹਨਾਂ ਨੂੰ।
ਆਹੋ।
ਤੁਹਾਨੂੰ ਨਹੀਂ ਇਹ ਖਵਾਲਦੀ, ਮੈਂ ਕਿਹਾ ਮੈਨੂੰ ਤੇ ਬਹੁਤ ਖਵਾਲਣ ਡਈ।
ਸਾਨੂੰ ਖਵਾਲ ਦਿੰਦੀ ਮਸਰਾਂ ਦੀ ਦਾਲ ਬਣਾ ਕੇ ਰੋਜ਼।
ਆਹ, ਤੇ ਮੰਮੀ ਨੂੰ ਦੱਸਦੀ ਐ, ਮੈਂ ਕੋਈ ਨਹੀਂ ਦੱਸ
ਮੰਮੀ ਨੇ ਤੇ ਖੜੇ ਤੀਆਂ ਟੇਰਨੇ ਫੀਰਨੇ ਤੇ ਉਹਨੇ ਲਿਆ ਕੇ ਤੇ ਦਓ ਉਹਨਾਂ ਨੂੰ ਚਾਹ ਦੇ ਨਾਲ।
ਆਹ, ਤੇ ਤੂੰ ਨਾ ਕੱਖ ਵੀ ਕਰਾਈਂ ਕਰੂਈ
ਨਾ। ਖਸਮਾਂ ਨੂੰ ਖਾਈ, ਮੈਂ ਨਹੀਂ ਕਰਾਉਣਾ, ਮੈਂ ਕਰਨਾ ਹੀ ਨਹੀਂ ਕੁਛ ਵੀ, ਮੇਰੇ ਕੋਲ ਹੁੰਦਾ ਹੀ ਨਹੀਂ ਆ।
ਹੁਣ ਤੇ ਭੱਜੀ ਫਿਰਨਾ ਵਾ, ਵੇਖੀਂ ਭਰਾ ਭਰਜਾਈ ਆਉਣ ਲੱਗੇ ਆ।
ਹੁਣ ਤੇ ਕੋਈ ਬਿਮਾਰੀ ਨਹੀਂ ਰਹਿਣੀ, ਵੇਖੀਂ ਸਾਰੀਆਂ ਬਿਮਾਰੀਆਂ ਉੱਡ ਜਾਣੀਆਂ ਨੇ।
ਚੱਲ ਕੋਈ ਨਹੀਂ, ਆ ਜਾ, ਵੇਖ ਲੈਨੇ ਆਉਣ ਲੱਗੇ ਆ ਤੇ ਕੀ ਕਰ ਜਾਂਦੇ ਆ ਭਲਾ।
ਲੌਕ ਭਾਵੇਂ ਰਹਿਣ ਹੀ ਦਿਓ, ਬਾਹਰੋਂ ਮਾਰ ਦਾਂਗੇ ਜਿੰਦਰਾ।
ਹਾਂਜੀ ਹਾਂਜੀ।
ਹਨਾ? ਤੇ ਉਹ ਹੋਈ ਸੀ ਰੁਪਿੰਦਰ ਨਾਲ ਗੱਲ ਤੁਹਾਡੀ?
ਹਾਂਜੀ, ਹੋਈ ਸੀ।
ਕੀ ਆਂਦੀ?
ਤੇ ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਵੀ ਕਿੱਦਾਂ ਮਾਸੀ ਹੁਣੀ, ਮਾਹੌਲ ਠੀਕ ਵਾ? ਕਹਿੰਦੀ ਕੋਈ ਗੱਲ ਨਹੀਂ ਭਾਬੀ, ਤੁਸੀਂ ਆ ਜਾਓ, ਰਿਸ਼ਤੇਦਾਰੀਆਂ ਥੋੜੀ ਛੁੱਟਦੀਆਂ।
ਮੈਨੂੰ ਵੀ ਲੱਗਣ ਡਿਆ ਸੀ, ਮੈਂ ਵੀ ਅਸੀਂ ਜਾ ਕੇ ਨਾ ਉੱਥੇ ਕੋਈ ਵਾਧੂ ਗੱਲ ਨਹੀਂ ਆ ਕਰਨੀ, ਸਿਰਫ ਜਾਣਾ ਵਾ, ਕੁੜੀ ਨੂੰ ਮਿਲ ਕੇ ਆ ਜਾਣਾ। ਤੁਹਾਨੂੰ ਤੇ ਪਤਾ ਨਿੱਕੀ ਜਿਹੀ ਗੱਲ ਦਾ ਉਹਨਾਂ ਪਹਾੜ ਝੱਟ ਬਣਾ ਦੇਣਾ ਵਾ।
ਹੋਰ ਕੀ।
ਹਨਾ? ਤੇ ਇਹ ਨਾ ਹੋਵੇ ਮੁੜ ਕੇ ਅਸੀਂ ਕੋਈ ਗੱਲ ਉੱਥੇ ਕਰ ਆਈਏ ਗੁੱਸੇ 'ਚ ਆ ਕੇ, ਤੇ ਉਹ ਮੁੜ ਕੇ ਰੁਪਿੰਦਰ ਨੂੰ ਕਹਿੰਦੇ ਰਹਿਣ।
ਨਹੀਂ ਨਹੀਂ, ਮੈਂ ਤੇ ਕਿਹਾ ਸੀ, ਮੈਂ ਕਿਹਾ ਵੀ ਕੋਈ ਗੱਲਬਾਤ ਆ ਦੱਸ ਦੇ। ਕਹਿੰਦੀ ਨਹੀਂ ਭਾਬੀ ਕੋਈ ਗੱਲ ਨਹੀਂ ਆ, ਤੁਸੀਂ ਆ ਜਾਓ, ਕੋਈ ਗੱਲ ਨਹੀਂ।
ਤੁਸੀਂ ਏਦਾਂ ਕਰੋ, ਗੇਟ ਖੋਲੋ ਤੇ ਮੈਂ ਗੱਡੀ ਕਰਾਂ ਸਟਾਰਟ, ਚੱਲੀਏ।
ਵੇ ਕੀ ਲੈ ਆਇਆ ਪ੍ਰਾਹੁਣਿਆਂ ਲਈ?
ਉਹ ਲਿਆਉਣਾ ਕੀ ਆ, ਵੇਸਣ ਹੀ ਆ ਤੇ ਸਮੋਸੇ ਹੀ ਆ।
ਅੱਛਾ, ਅੱਜ ਵੇਸਣ ਦੇ ਸਮੋਸੇ ਆ ਗਏ ਆ, ਅੱਜ ਸਹੁਰਿਆਂ ਤੋਂ ਜੋ ਆਉਣੇ ਆ। ਤੇ ਜਿੱਦਣ ਮੈਂ ਆਈ ਸੀ, ਉਦਣ ਤੇ ਫੋਕੀ ਚਾਹ ਮੱਥੇ ਮਾਰੀ।
ਓਏ ਉਹਨਾਂ ਦੇ ਆਉਣਾ ਕਿਤੇ 6-7 ਮਹੀਨਿਆਂ ਬਾਅਦ, ਤੂੰ ਤਾਂ ਤੀਜੇ ਦਿਨ ਤੁਰੀ ਰਹਿੰਦੀ ਆ ਤੇ ਕਿੰਨੇ ਕੁ ਸਮੋਸੇ ਖਵਾ ਲਿਆ ਕਰੀਏ ਤੈਨੂੰ?
ਬੱਲੇ ਬੱਲੇ, ਬਹੁਤ 6-7 ਮਹੀਨਿਆਂ ਬਾਅਦ ਆਉਣ ਲੱਗੇ ਆ। ਉਹ ਤੇ ਤੁਰੇ ਹੀ ਰਹਿੰਦੇ ਆ, ਜਿੱਦਾਂ ਘਰੋਂ ਵਿਹਲੇ ਹੀ ਹੁੰਦੇ, ਕੰਮ ਹੀ ਨਹੀਂ ਹੁੰਦਾ ਉਹਨਾਂ ਨੂੰ ਕੋਈ ਵੀ। ਤੇ ਤੂੰ ਵੀ ਛੇਤੀ ਨਾਲ ਲਿਫਾਫੇ ਫੜ ਕੇ ਤੇ ਆ ਜਾਇਆ ਕਰ, ਤੇ ਮੇਰੇ ਵਾਰੀ ਤੁਹਾਨੂੰ ਗੋਲੀ ਵੱਜ ਜਾਂਦੀ ਏ।
ਓਏ ਆਹ 100 ਰੁਪਈਏ ਦਾ ਤਾਂ ਸਮਾਨ ਲਿਆਂਦਾ ਵਾ ਸਾਰਾ, ਤੂੰ ਪਚਣ ਨੀ ਗਾ ਦੇਣਾ ਉਹਨਾਂ ਨੂੰ ਲੱਗਦਾ।
ਪਚਣ ਨਹੀਂ ਦੇਣਾ ਮੈਂ ਇੱਥੇ।
ਚੱਲ ਆਟਾ ਤੇ ਗੁੱਝ ਹੀ ਗਿਆ ਵਾ, ਜਦੋਂ ਰੋਟੀ ਖਾਣੀ ਹੋਊਗੀ ਨਾ ਉਦੋਂ ਫੁਲਕੇ ਲਾ ਦੂੰਗੀ। ਸਬਜ਼ੀ ਵੀ ਬਣੀ ਆ।
ਓਏ ਆ ਲੈ ਸਮਾਨ, ਇੱਕ ਚ ਵੇਸਣ ਈ ਤੇ ਇੱਕ ਚ ਸਮੋਸੇ ਈ। ਆਟਾ ਗੁੰਨ ਲਿਆ ਵਾ?
ਤੁਸੀਂ ਰਹਿਣ ਦੇਣਾ ਸੀ ਆ ਸਾਰਾ ਕੁਝ। ਕੀ ਵਿਚਾਰਿਆਂ ਨੂੰ ਚਾਹ ਪਿਆਲਣੀ ਆ, ਦੂਣੀ ਤੇ ਉਹਨਾਂ ਦੀ ਉਦਾਂ ਹੀ ਕੱਢ ਦੇਣੀ ਇਹਨਾਂ ਨੇ ਗੱਲਾਂ ਕਰ ਕਰਕੇ ਹੀ।
ਉਹ ਚੱਲ ਹੁਣ ਸਮਾਨ ਤੇ ਲਿਆਉਣਾ ਕਿ ਨਹੀਂ ਮਾੜਾ ਮੋਟਾ?
ਕਿੱਦਾਂ ਬੋਲਣ ਦੇ ਸੀ ਬਾਹਰ, ਦੱਸ ਇਹ ਭਲਾ ਇੱਥੇ ਭੁੱਖੇ ਰਹਿੰਦੇ ਆ, ਖਾਣ ਨੂੰ ਮਿਲਦਾ ਹੀ ਕੱਖ ਨਹੀਂ ਆ।
ਉਹ ਖਾਣ ਨੂੰ ਸਭ ਕੁਝ ਮਿਲਦਾ ਵਾ, ਹੁਣ ਫੋਨ ਜੋ ਉਧਰੋਂ ਆ ਗਿਆ ਵਾ।
ਕਿੱਡਾ ਚੰਦਰਾ ਡਿਆ ਵਾ, ਲਈ ਆ ਲਿਫਾਫੇ ਭਰ ਭਰ ਕੇ। ਉਹਨਾਂ ਜੋਗਾ ਤੇ ਬੜਾ ਕੁਝ ਵਾ, ਸਾਡੇ ਜੋਗਾ ਹੀ ਹੈ ਨਹੀਂ ਆ ਕੱਖ ਵੀ। ਜੇ ਕਿਤੇ ਖਵਾਲ ਵੀ ਦਿੰਦੇ ਆ ਤੇ ਉਹ ਵੀ ਨਖੱਤੇ ਮਿਹਣੇ ਮਾਰ ਮਾਰ ਕੇ ਤੇ ਬਸ ਢਿੱਡੋਂ ਕੱਢਣ ਤੱਕ ਜਾਂਦੇ ਆ ਦੋਵੇਂ ਜੀ ਇਹਦੇ।
ਫੋਨ ਜੋ ਉਧਰੋਂ ਆ ਗਿਆ ਵਾ, ਹੁਣ ਇਹਨਾਂ ਇੱਕੋ ਗੱਲ ਹੀ ਕਰੀ ਜਾਣੀ ਆ ਬਸ ਵੀ ਉਹ ਇੱਥੇ ਆਉਣ ਗੱਲ ਹੀ ਲੱਗੇ ਆ। ਦੱਸ ਮੇਰੇ ਭੈਣ ਭਰਾ ਇੱਥੇ ਵੜੇ ਨੀ ਨਾ, ਆਪੇ 24 ਘੰਟੇ ਇੱਥੇ ਰਹਿੰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਦੱਸ ਦੇਣਾ ਸੀ ਵੀ ਆਉਣ ਲੱਗੇ ਆ ਉਹ, ਤੇ ਕੋਈ ਗੱਲਬਾਤ ਨਾ ਕਰਿਓ।
ਦੱਸ ਤੇ ਦਿੱਤਾ ਵਾ, ਕਿਹੜਾ ਸਿੱਧੇ ਮੂੰਹ ਕੂਣਾ ਵਾ ਗਾੜੀਆਂ ਉਹਨੇ।
ਚੱਲ ਕੂਣ ਨਾ ਕੂਣ, ਅਸੀਂ ਕੀ ਉਹਨਾਂ ਨੂੰ ਕਹਿਣਾ, ਤੂੰ ਸਿੱਧਾ ਅੰਦਰ ਲੈ ਜੀ ਤੇ ਚਾਹ ਪਾਣੀ ਪਿਆਲੀ ਉਹਨਾਂ ਨੂੰ।
ਪਰ ਮੈਨੂੰ ਇੱਕ ਗੱਲ ਦਾ ਡਰ ਲੱਗੀ ਜਾਣ ਡਿਆ ਵਾ ਵੀ ਕਿਤੇ ਉਹਨਾਂ ਨਾਲ ਨਾ ਗੱਲਬਾਤ ਕਰ ਲੈਣ। ਉਹ ਵਿਚਾਰੇ ਇੰਨੇ ਚਿਰ ਹੀ ਤੇ ਆਉਣ ਲੱਗੇ ਆ, ਕਿਤੇ ਹੋਰ ਨਾ ਉਹਨਾਂ ਦੀ ਬੇਇੱਜ਼ਤੀ ਕਰਕੇ ਕੱਢਣ।
ਉਹ ਤੈਨੂੰ ਨਹੀਂ ਇਹਨਾਂ ਮਾਵਾਂ ਧੀਆਂ ਦਾ ਪਤਾ, ਇਹਨਾਂ ਉੱਤੋਂ ਦੀ ਹੋਣਾ ਵਾ। ਹੁਣ ਵੇਖੀ ਵੀ ਅਸੀਂ ਸਾਰਾ ਕੰਮ ਕਰਨੇ ਆ।
ਤੇ ਉਹਨਾਂ ਨੂੰ ਕਿਹੜਾ ਭੁਲੇਖਾ ਵਾ, ਉਹਨਾਂ ਨੂੰ ਸਭ ਪਤਾ ਵਾ।
ਉਹ ਪਤਾ ਤੇ ਉਹਨਾਂ ਨੂੰ ਹੈਗਾ ਵਾ, ਪਰ ਇਹਨਾਂ ਨੂੰ ਨਾ ਇਸ ਗੱਲ ਦਾ ਪਤਾ ਵੀ ਇਹ ਖਰੇ ਦੱਸਦੇ ਹੀ ਨਹੀਂ ਆ ਕਿਸੇ ਨੂੰ ਕੁਛ।
ਨਾ।
ਮੈਂ ਤੇ ਜਦੋਂ ਸਵੇਰੇ ਗਿਆ ਸੀ ਨਾ, ਉਦੋਂ ਬਥੇਰੀ ਲਾਫਾ ਕਰਕੇ ਗਿਆ ਸੀ।
ਮੈਨੂੰ ਤੇ ਇਹੋ ਵੀ ਚੱਲ ਉਹ ਤੇ ਭਰਾ ਵਾ, ਉਹਨੇ ਤਾਂ ਗੱਲਬਾਤ ਨਹੀਂ ਕੋਈ ਕਰਨੀ, ਜਰ ਵੀ ਲਊਗਾ, ਤੇ ਜਿਹਨੇ ਨਾਲ ਆਉਣਾ ਉਹ ਭਰਜਾਈ ਆ, ਕੀ ਗੱਲ ਜਾ ਕੇ ਦੱਸੂਗੀ ਨਾ ਵੀ ਕਿੱਦਾਂ ਇਹਦੀਆਂ ਨਨਾਣਾਂ ਕਰਦੀਆਂ ਤੇ ਕਿੱਦਾਂ ਇਹਦੀ ਸੱਸ ਕਰਦੀ ਆ।
ਚੱਲ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲੈ ਤੇ ਲਾ ਲਾ ਤੂੰ ਰੋਟੀਆਂ।
ਨਾ। ਚਲੋ ਫਿਰ ਉਹ ਵੀ ਆਉਣ ਵਾਲੇ ਹੋਣੇ ਆ।
ਆਹੋ।
ਕੀ ਵਿਚਾਰਿਆਂ ਨੇ ਆਉਣਾ ਤੇ ਕੀ ਨਹੀਂ ਆਉਣਾ। ਕਦੇ ਦਾ ਤੇ ਫੋਨ ਕੀਤਾ, ਹਲੇ ਤੱਕ ਆਏ ਵੀ ਨਹੀਂ ਆ। ਪਤਾ ਨਹੀਂ ਆਉਣਾ ਵੀ ਆ ਕਿ ਨਹੀਂ ਆਉਣਾ ਹੈਗਾ। ਮੈਨੂੰ ਲੱਗਦਾ ਵੀਰ ਹੋਣੀ ਆ ਗਏ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਵਧੀਆ, ਠੀਕ ਠਾਕ। ਆ ਜਾਓ।
ਭਾਜੀ?
ਉਹ ਵੀ ਬਸ ਘਰੇ ਹੀ ਨੇ।
ਠੀਕ ਹੈ, ਠੀਕ ਹੈ।
ਹੋਰ ਸੁਣਾਓ ਭਾਬੀ, ਠੀਕ ਠਾਕ ਵਧੀਆ?
ਵਧੀਆ ਸਾਰੇ, ਤੁਸੀਂ ਦੱਸੋ ਮਾਸੀ ਜੀ ਹੋਣੀ ਠੀਕ
ਬਸ ਵਧੀਆ ਆਪਣਾ ਵੀ। ਹਾਂਜੀ, ਉਹ ਵੀ ਠੀਕ ਠਾਕ ਨੇ, ਘਰੇ ਹੀ ਆ ਸਾਰੇ ਜਾਣੇ।
ਠੀਕ ਹੈ, ਚਲੋ ਵਧੀਆ ਵਾ।
ਹੋਰ ਸੁਣਾਓ ਵੀਰ ਜੀ ਤੁਸੀਂ?
ਵਧੀਆ, ਠੀਕ ਠਾਕ। ਅਸੀਂ ਸੋਚਣ ਡਏ ਮੈਂ ਕਿਹਾ ਚੱਲ ਰੁਪਿੰਦਰ ਨੂੰ ਮਿਲ ਆਉਂਦੇ ਜਾ ਕੇ, ਵਾਹਵਾ ਟਾਈਮ ਹੋ ਗਿਆ।
ਅੱਛਾ ਅੱਛਾ। ਠੀਕ ਠੀਕ ਆ।
ਤਾਂ ਉਹ ਮੈਂ ਕਿਹਾ ਸੀ ਜੋਤ ਨੂੰ, ਮੈਂ ਕਿਹਾ ਚੱਲ ਫੋਨ ਕਰਕੇ ਪੁੱਛ ਪਹਿਲਾਂ ਵੀ ਕਿੱਦਾਂ।
ਚਲੋ ਵਧੀਆ ਕੀਤਾ। ਠੀਕ ਠੀਕ ਆ। ਤੇ ਠੀਕ ਹੀ ਮਾਸੀ ਜੀ ਹੋਣੀ ਘਰੇ?
ਹਾਂ ਵਧੀਆ, ਸਾਰੇ ਠੀਕ ਠਾਕ। ਤੁਸੀਂ ਸੁਣਾਓ ਕਿੱਦਾਂ ਘਰ ਦੇ?
ਚਲੋ ਵਧੀਆ। ਬਸ ਵਧੀਆ, ਸਭ ਠੀਕ ਨੇ। ਹਾਂਜੀ।
ਸੱਸ ਠੀਕ ਆ ਹੁਣ ਤੇਰੀ?
ਹਾਂਜੀ ਵੀਰ ਜੀ, ਠੀਕ ਹੀ ਆ।
ਕੋਈ ਗੱਲਬਾਤ ਨਹੀਂ ਕਰਦੀ?
ਨਹੀਂ ਨਹੀਂ, ਗੱਲ ਗੁੱਲ ਕਾਹਦੀ ਕਰਨੀ ਆ।
ਤੇ ਨਨਾਣ ਤੁਹਾਡੀ?
ਉਹ ਵੀ ਠੀਕ ਆਈ ਆ।
ਆਈ ਆ? ਕੋਈ ਕੰਮ ਕਿ ਜਾਂ ਉਦਾਂ ਹੀ?
ਹਾਂਜੀ, ਇੱਥੇ ਹੀ ਆ। ਤੁਹਾਨੂੰ ਪਤਾ ਹੀ ਅੱਗੇ ਕੰਮ ਹੀ ਆਉਂਦੀ ਹੁੰਦੀ ਆ।
ਦੱਸ ਵੀ ਬੰਦਾ ਪੁੱਛੇ ਤੂੰ ਘਰ ਬਹਿ ਆਪਣੇ।
ਨਾ, ਚਲੋ ਕੋਈ ਗੱਲ ਨਹੀਂ, ਬੈਠੋ ਤੁਸੀਂ, ਮੈਂ ਪਾਣੀ ਲਿਆਉਣੀ ਆ।
ਘੱਟ।
ਤੇ ਆਜੋ ਭਾਬੀ ਤੁਸੀਂ ਉੱਥੇ।
ਚਲੋ।
ਮੈਂ ਘਲਾਉਣੀ ਨਾਲੇ ਭਾਜੀ।
ਮਾਰ ਦੇ ਆਵਾਜ਼।
ਹਾਂਜੀ, ਮੈਂ ਘਲਾਉਣੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਭਾਜੀ?
ਹੋਰ ਸੁਣਾਓ, ਠੀਕ ਠਾਕ?
ਵਧੀਆ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ, ਆਪਣੀ ਸੁਣਾ ਤੂੰ।
ਗਏ ਹੋ ਕਿਤੇ?
ਉਹ ਇੱਥੇ ਗਿਆ ਸੀ ਹਵੇਲੀ ਤੱਕ।
ਠੀਕ ਹੈ, ਠੀਕ ਹੈ। ਠੰਡ ਹੀ ਬੜੀ ਹੋ ਗਈ ਹੈ ਤੇ।
ਠੰਡ ਫਿਰ ਇਦਾਂ ਹੀ ਆ, ਤੁਹਾਨੂੰ ਪਤਾ ਹੀ ਹੈ ਮੌਸਮ ਠੰਡ ਦਾ ਵਾ ਹੁਣ।
ਹਾਂਜੀ, ਡੰਗਰ ਦਿੰਦੇ ਆ ਦੁੱਧ?
ਉਹ ਆਹੋ, ਹੈਗੇ ਆ ਦੋ ਕੁ। ਇਹ ਆ ਵੀ ਘਰ ਦਾ ਸਾਰੀ ਜਾਂਦੇ ਆ, ਅੱਗੇ ਵੱਧ ਰੱਖੇ ਹੀ ਹੈ ਨਹੀਂ, ਕੋਈ ਫਾਇਦਾ ਫੂਦਾ ਹੈ ਨਹੀਂ ਇਹਨਾਂ 'ਚ। ਉਹ ਨਹੀਂ ਤੇ ਖਲ ਫੀਡ ਲੱਗ ਜਾਂਦੀ ਹੈ ਤੇ ਬਚਦਾ ਕੁਛ ਨਹੀਂ ਹੈ।
ਠੀਕ ਹੈ, ਠੀਕ ਹੈ।
ਤੇ ਮਾਸੀ ਹੁਣ ਠੀਕ ਠਾਕ ਆ?
ਵਧੀਆ, ਸਾਰੇ ਠੀਕ ਠਾਕ ਆ। ਅੱਜ ਵਿਹਲੇ ਸੀਗੇ।
ਲੈ ਆਉਣਾ ਨਾਲ ਉਹਨਾਂ ਨੂੰ।
ਲਿਆਉਣਾ ਕੀ ਸੀਗਾ, ਠੰਡ ਹੀ ਬੜੀ ਆ ਤੇ।
ਆਹੋ, ਇਹ ਤੇ ਹੈ ਹੀ ਆ।
ਅੱਜ ਵਿਹਲੇ ਹਾਂ ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਤੇ ਜੋਤ ਜਾ ਕੇ ਮਿਲ ਆਉਂਦੇ ਆ।
ਅੱਛਾ।
ਬਹੁਤ ਟਾਈਮ ਹੋ ਗਿਆ ਸੀ।
ਚੱਲ ਕੋਈ ਗੱਲ ਨਹੀਂ।
ਹੂੰ।
ਹੋਰ ਠੀਕ ਠਾਕ ਨਾ ਸਾਰੇ?
ਹਾਂ ਵਧੀਆ, ਭੈਣ ਜੀ ਵੀ ਆਏ ਆ?
ਆਹੋ, ਆਏ ਆ, ਹੋ ਗਏ 4-5 ਦਿਨ।
ਠੀਕ ਆ, ਸੌਖੀ ਉਹਦਾ?
ਆਹੋ, ਸੌਖੀ ਆ।
ਠੀਕ ਆ।
ਪਤਾ ਹੀ ਆ ਤੁਹਾਨੂੰ।
ਮੈਂ ਅੱਗੇ ਸੋਚਣ ਡਿਆ ਸੀਗਾ, ਮੈਂ ਕਿਹਾ ਚਲੋ ਯਾਰ ਜੇ ਕਿਤੇ ਬੰਦਾ ਆਪਣਾ ਘਰ ਸਾਂਭੇ, ਘਰ ਵੱਲੋਂ ਜ਼ਰੂਰ ਹੋਣਾ ਚਾਹੀਦਾ ਵਾ।
ਵਾਪਰਦਾ ਇੱਥੇ। ਹਾਂਜੀ। ਹੂੰ ਹੂੰ।
ਚਲੋ ਅਸੀਂ ਕਿਹੜਾ ਕਹਿੰਦੇ ਵੀ ਇੱਥੇ ਨਾ ਆਉਣ, ਮਿਲਣ ਗਿਲਣ, ਪਰ ਇਹ ਆ ਵੀ ਚਲੋ ਉਹਨਾਂ ਦਾ ਘਰ ਤੇ ਉਹੋ ਹੀ ਆ।
ਓਏ ਆਹੋ। ਉਹ ਸੱਦਿਆ ਤੇ ਜੋਬਨ ਅਸੀਂ ਆਪ ਹੀ। ਰੁਪਿੰਦਰ ਕੋਲ ਹੁਣ ਕੰਮ ਕੁੰਮ ਨੀ ਗਾ ਉਹੋ ਜਿਹਾ ਹੁੰਦਾ।
ਠੀਕ ਆ।
ਤੈਨੂੰ ਪਤਾ ਵਾ ਵੀ ਟਾਈਮ ਹੀ ਉਹੋ ਜਿਹਾ ਹੀ ਆ।
ਹੂੰ ਹੂੰ ਹੂੰ।
ਤੇ ਉਹ ਜਿੱਦਣ ਦੀ ਆਈ ਉਹਨੇ ਤੇ ਵੀ ਭੈਣ ਨੇ ਕੌਲੀ ਨਹੀਂ ਉੱਧਰ ਦੀ ਉੱਧਰ ਕੀਤੀ, ਬਸ ਲੜਾਈ ਨੂੰ ਆਵਾਜ਼ਾਂ ਮਾਰਦੀ।
ਉਹ ਤਾਂ ਫਿਰ ਫਾਇਦਾ ਕੀ ਹੋਇਆ ਸੱਦਣ ਦਾ?
ਆਹੋ।
ਫਾਇਦਾ ਤੇ ਭੈਣ ਭਰਾ ਦਾ ਤਾਂ ਹੁੰਦਾ ਵਾ ਵੀ ਜੇ ਆ ਕੇ ਕੋਈ ਸੁੱਖ ਕਰੇ, ਸਵਾਰੇ ਕੋਈ ਘਰ ਦਾ।
ਉਹੀ ਨਾ। ਆਹੋ, ਫਿਰ ਗਾੜੀਆਂ ਕਹਿ ਦਿੰਦੀ ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ।
ਤੇ ਤੁਸੀਂ ਇਦਾਂ ਕਰਨਾ ਸੀ, ਤੁਸੀਂ ਫੋਨ ਸਾਨੂੰ ਕਰ ਦਿੰਦੇ, ਮੈਂ ਜੋਤ ਨੂੰ ਘੱਲ ਦਿੰਦਾ ਥੋੜੇ ਦਿਨ।
ਉਹ ਯਾਰ ਹੁਣ ਤੁਹਾਨੂੰ ਕੀ ਖੇਚਲ ਦੇਣੀ।
ਉਹ ਖੇਚਲ ਵਾਲੀ ਗੱਲ ਕਿਹੜੀ ਇੱਥੇ?
ਓਏ ਉਹ ਆ ਤੇ ਹੁਣ ਆਪ ਵੀ ਕਰਾ ਕਰੂ ਦਈਦਾ ਵਾ ਲਾਗੋਂ, ਫਿਰ ਕੀ ਕਰਨਾ। ਇਹ ਤੇ ਮਾਵਾਂ ਧੀਆਂ ਤੈਨੂੰ ਪਤਾ ਇੱਕੋ ਰਸੇ ਤੁਰੀਆਂ।
ਉਹ ਨਹੀਂ ਯਾਰ, ਅਸੀਂ ਵੀ ਕਦੀ ਨਾ ਗੱਲਬਾਤ ਕਰੀਦੀ ਆ ਘਰ, ਪਰ ਨਾ ਮਾਹੌਲ ਥੋੜਾ ਠੀਕ ਕਰੋ ਯਾਰ ਆਪਣੇ ਘਰ ਦਾ।
ਪਤਾ ਤੈਨੂੰ ਸਾਰਾ ਹੈਗਾ ਹੀ ਆ। ਮਾਹੌਲ ਤੇ ਜੋਬਨ ਹੁਣ ਅਸੀਂ ਦੋਵੇਂ ਜੀ ਕੀ ਕਰੀਏ, ਉਹ ਦੋਵੇਂ ਇੱਕੋ ਬੰਨੇ ਆ। ਹੁਣ ਮਾਂ ਨੂੰ ਜੇ ਕੋ ਕਵਾਂ ਤੇ ਫਿਰ ਲੋਕਾਂ ਨੇ ਕਹਿਣਾ ਵੀ ਤੂੰ ਮਾਂ ਨੂੰ ਕਹਿਣ ਡਿਆ।
ਉਹ ਅਸੀਂ ਵੀ ਭਾਜੀ ਤੁਹਾਨੂੰ ਤਾਂ ਹੋ ਨਹੀਂ ਨਾ ਕਹਿੰਦੇ।
ਠੀਕ ਹੈ ਨਾ। ਆਹ।
ਮਾਸੀ ਜੀ ਹੁਣੇ ਵੀ ਇੱਕ ਦਿਨ ਗੱਲ ਕਰਨ ਡੇ ਸੀ ਘਰ ਆਪਣੇ, ਇਦਾਂ ਹੀ ਦੁੱਖ ਸੁੱਖ ਕਰਨ ਡੇ ਸੀ ਮੇਰੇ ਨਾਲ।
ਹੂੰ। ਅੱਛਾ।
ਕਹਿੰਦੇ ਵੀ ਲਵਲੀ ਨੂੰ ਅਸੀਂ ਕੁਛ ਕਹਿ ਨਹੀਂ ਸਕਦੇ।
ਗਿਆ ਸੀ ਉੱਥੇ ਤੂੰ?
ਮੈਂ ਗਿਆ ਸੀ ਇੱਕ ਦਿਨ।
ਅੱਛਾ ਅੱਛਾ।
ਤੇ ਹੁਣ ਤੁਹਾਨੂੰ ਅਸੀਂ ਕੀ ਕਹੀਏ ਵੀ ਜੇ ਤੁਸੀਂ ਕੋਈ ਮਾੜੀ ਚੰਗੀ ਕਰੋ ਤੁਹਾਨੂੰ ਤੇ ਤਾਂ ਕਹਿਣ ਦਾ ਫਾਇਦਾ।
ਉਹੋ ਹੀ ਨਾ।
ਤੇ ਮਾਸੀ ਜੀ ਨੂੰ ਅਸੀਂ ਕਹਿ ਨਹੀਂ ਸਕਦੇ, ਹੈ ਕਿ ਨਹੀਂ?
ਹੂੰ।
ਚਲੋ ਜੇ ਮਾਸੜ ਜੀ ਹੁੰਦੇ ਤੇ ਫੇਰ ਤੁਸੀਂ ਉਹਨਾਂ ਨਾਲ ਗੱਲ ਕਰ ਲੈਣੀ ਸੀ।
ਹੁਣ ਮੰਨ ਲਾ ਜੇ ਇਹਨਾਂ ਨਾਲ ਵੱਖ ਵੀ ਹੋ ਜਾਈਏ, ਲੋਕਾਂ ਤਾਂ ਵੀ ਨਹੀਂ ਛੱਡਣਾ ਵੀ ਕੱਲਾ ਕੱਲਾ ਤੂੰ ਹੈਗਾ ਸੀ ਤੇ ਮਾਂ ਨਾਲੋਂ ਵੱਖ ਹੋ ਕੇ ਬਹਿ ਗਿਆ।
ਹੂੰ।
ਫਿਰ ਲੋਕਾਂ ਕਹਿਣਾ ਵਾ ਵੀ ਜਨਾਨੀ ਥੱਲੇ ਲੱਗਾ। ਉਹ ਜੋਬਨ ਛੱਡ ਯਾਰ ਇਹਨਾਂ ਦੀਆਂ ਗੱਲਾਂ, ਇਹਨਾਂ ਦੀਆਂ ਗੱਲਾਂ ਤੇ ਮੁੱਕਣੀਆਂ ਨਹੀਂ ਆ। ਤੇ ਚਾਹ ਪਾਣੀ ਪੀਨੇ ਆ ਅਸੀਂ। ਰੁਪਿੰਦਰ ਲਿਆ ਫਿਰ ਚਾਹ ਪਾਣੀ ਕੋਈ।
ਤੁਸੀਂ ਮਾਰਿਓ ਕਿਸੇ ਦਿਨ ਫਿਰ ਸਾਡੇ ਕੋਲ।
ਕੋਈ ਗੱਲ ਨਹੀਂ, ਆਵਾਂਗੇ। ਹੁਣ ਤੈਨੂੰ ਪਤਾ ਫਿਰ ਸਮਾਂ ਵੀ ਉਦਾਂ ਦਾ ਹੀ ਚੱਲਣ ਡਿਆ, ਫਿਰ ਜਾਣ ਨੂੰ ਜੀ ਨਹੀਂ ਕਰਦਾ ਕਿਤੇ।
ਅਸੀਂ ਤੇ ਡੀਕਦੇ ਰਹਿੰਦੇ ਆ ਤੇ। ਨਹੀਂ ਨਹੀਂ, ਕੋਈ ਨਹੀਂ, ਜਦੋਂ ਠੀਕ ਲੱਗੂਗਾ ਉਦੋਂ ਆਇਓ ਜ਼ਰੂਰ।
ਆਹ। ਕੋਈ ਗੱਲ ਨਹੀਂ, ਆਵਾਂਗੇ ਕਿਸੇ ਦਿਨ।
ਹੋਰ ਸੁਣਾਓ ਭਾਬੀ?
ਹਾਂਜੀ, ਸਾਰੇ ਵਧੀਆ ਠੀਕ ਠਾਕ ਆ। ਤੇ ਤੁਸੀਂ ਦੱਸੋ ਵੀ ਨਨਾਣ ਕਿੱਦਣ ਦੀ ਆਈ ਹੈ?
ਭਾਬੀ, ਇਹਨੂੰ ਤੇ ਕਿੰਨੇ ਦਿਨ ਹੋ ਗਏ ਆਈ ਨੂੰ।
ਅੱਛਾ।
ਪਤਾ ਨਾ ਗੱਲ ਕੀ ਸੀ, ਮੇਰੇ ਕੋਲ ਹੁਣ ਨਾ ਕੰਮ ਨਹੀਂ ਹੁੰਦਾ ਉਹੋ ਜਿਹਾ, ਤੇ ਇਹਨਾਂ ਨੇ ਫੋਨ ਕਰ ਦਿੱਤਾ ਵੀ ਚੱਲ ਕੋਈ ਨਹੀਂ, ਦੀਦੀ ਆ ਜਾਂਦੀ ਹੈ ਲਾਗੇ, ਚੱਲ 4 ਦਿਨ ਲਾਗੇ ਕਢਾ ਜਾਊਗੀ। ਤੇ ਸਾਨੂੰ ਕੀ ਪਤਾ ਸੀ ਵੀ ਉਲਟਾ ਇਹਨੂੰ ਹੀ ਪਕਾ ਕੇ ਖਵਾ ਲੈਣੀਆਂ ਪੈਣੀਆਂ ਵਾ।
ਕੰਮ ਕੁਮ ਕੋਈ ਨਹੀਂ ਕਰਦੀ ਲਾਗੋਂ?
ਭਾਬੀ, ਕੋਈ ਕੰਮ ਨਹੀਂ ਕਰਦੀ। ਸੱਚੀ ਇੰਨਾ ਦਿਵਾਲੇ ਹੁੰਦੀਆਂ ਵਾ ਨਾ ਕਿਤੇ ਮਾਵਾਂ ਧੀਆਂ ਕਿ ਜਿਹੜੀ ਗੱਲ ਨਹੀਂ ਕਰਨ ਵਾਲੀ। ਮੈਂ ਤਾਂ ਸੱਚੀ ਪਤਾ ਨਹੀਂ ਕਿੱਦਾਂ ਇੱਥੇ ਟਾਈਮ ਕੱਢਣ ਡਈ ਆ।
ਤੂੰ ਮੈਨੂੰ ਦੱਸ ਦਿੰਦੀ, ਮੈਂ ਆ ਜਾਂਦੀ ਥੋੜੇ ਦਿਨ ਤੇਰੇ ਕੋਲ। ਜੇ ਇਹੀ ਗੱਲਾਂ ਸੁਣਨੀਆਂ ਸੀ, ਇਹ ਤੋਂ ਚੰਗਾ ਤੇ ਬੰਦਾ ਆਪ ਕਰ ਲੇ।
ਭਾਬੀ, ਤੁਹਾਨੂੰ ਕੀ ਖੇਚਲ ਪਾਉਣੀ ਸੀ? ਹੁਣ ਮਾਸੀ ਜੀ ਵਿਚਾਰਿਆਂ ਦੀ ਉਹੋ ਜਿਹੀ ਸਿਹਤ ਥੋੜਾ ਵਾ, ਉਹਨਾਂ ਕੋਲ ਵੀ ਕੰਮ ਨਹੀਂ ਹੁੰਦਾ।
ਚੱਲ ਖੇਚਲ ਵਾਲੀ ਕਿਹੜੀ ਗੱਲ ਹੈ, ਜਦੋਂ ਆਪਣਾ ਭੈਣ ਭਰਾ ਦੁੱਖ ਸੁੱਖ ਦੇ ਵਿੱਚ ਹੋਵੇ ਨਾ ਤੇ ਫਿਰ ਉਹਦੀ ਮਦਦ ਕਰਨੀ ਪੈਂਦੀ ਹੈ, ਤੇ ਜਦੋਂ ਹੁਣ ਕੰਮ ਹੈਗਾ ਸੀ ਤੇ ਫਿਰ ਕਰਨਾ ਤੇ ਪੈਣਾ ਹੀ।
ਉਹੀ ਨਾ, ਕੋਈ ਨਹੀਂ ਭਾਬੀ ਹਾਲ ਹੈਗਾ ਮੇਰਾ ਤੇ।
ਤੇ ਕੋਈ ਗੱਲਬਾਤ ਨਹੀਂ ਕਰਦੀਆਂ ਹੁਣ?
ਸੱਚੀ ਜਦੋਂ ਦੀ ਵਿਆਹੀ ਆਈ ਆ ਨਾ ਇੱਥੇ, ਉਦੋਂ ਦਾ ਬਸ ਇਹੋ ਕੋਈ ਜਰਨ ਡਈ ਆ। ਜੇ ਮੰਮੀ ਆ, ਉਹ ਤਾਂ ਸਾਨੂੰ ਸਮਝਦੇ ਕੁਛ ਨਹੀਂ ਆ। ਨਾ ਉਹਨਾਂ ਨੂੰ ਪੁੱਤ ਚੰਗਾ ਲੱਗਦਾ ਵਾ ਤੇ ਨਾ ਨੂੰਹ ਚੰਗੀ ਲੱਗਦੀ ਆ। ਉਹਨਾਂ ਨੂੰ ਤਾਂ ਸਿਰਫ ਕੁੜੀ ਹੀ ਚਾਹੀਦੀ ਆ ਕਿ ਬਸ ਮੇਰੀ ਕੁੜੀ ਹੀ ਕੁੜੀ ਆ, ਤੁਸੀਂ ਤਾਂ ਕੁਛ ਲੱਗਦੇ ਹੀ ਨਹੀਂ ਆ।
ਬੰਦਾ ਇਹਨਾਂ ਨੂੰ ਕਿੱਦਾਂ ਸਮਝਾਵੇ? ਮੈਂ ਤੇ ਅੱਗੇ ਇਹਨਾਂ ਨਾਲ ਉਦਣ ਗੱਲ ਡਈ ਹਾਂ ਕਰਨ ਵੀ ਘਰ ਦੇ ਵਿੱਚ ਸਗੋਂ ਮਾਸੀ ਜੀ ਨੂੰ ਚਾਹੀਦਾ ਵਾ ਵੀ ਮਾਹੌਲ ਚੰਗਾ ਬਣਾ ਕੇ ਰੱਖਣ, ਇਦਾਂ ਦੇ ਆਉਣ ਵਾਲੇ ਬੱਚੇ ਤੇ ਵੀ ਅਸਰ ਪੈਣਾ ਵਾ, ਪਰ ਪਤਾ ਨਹੀਂ ਇਹ ਗੱਲਾਂ ਉਹਨਾਂ ਨੂੰ ਸਮਝ ਕਦੋਂ ਆਉਣੀਆਂ ਵਾ।
ਚੱਲ ਉਹ ਤੇ ਗੱਲਾਂ ਛੱਡੋ ਭਾਬੀ, ਇੱਕ ਗੱਲ ਤੁਹਾਨੂੰ ਹੋਰ ਦੱਸਾਂ। ਹੁਣ ਪਤਾ ਨਾ ਕੀ ਕਹਿੰਦੀਆਂ ਮਾਵਾਂ ਧੀਆਂ? ਹੁਣ ਕਹਿੰਦੀਆਂ ਵਾ ਕਿ ਜੇ ਕਿਤੇ ਕੁੜੀ ਹੋ ਗਈ ਨਾ ਤੇ ਤੈਨੂੰ ਇਹ ਘਰ ਦੇ ਵਿੱਚ ਆਪਾਂ ਰਹਿਣ ਨਹੀਂ ਦੇਣਾ।
ਇਹਨਾਂ ਦਾ ਬੰਦਾ ਕੀ ਹੱਲ ਕਰੇ ਹੁਣ? ਜੇ ਮਾਸੀ ਜੀ ਨੂੰ ਬੰਦਾ ਪੁੱਛੇ ਵੀ ਜਿਹੜੀ ਘਰ ਬਿਠਾਲੀ ਆ ਉਹ ਵੀ ਤੇ ਕੁੜੀ ਆ, ਉਹਨੂੰ ਤੇ ਤੁਸੀਂ ਇੰਨਾ ਪਿਆਰ ਕਰਦੇ ਜੇ।
ਉਹੀ ਨਾ, ਉਹ ਵੀ ਤੇ ਤੁਹਾਡੀ ਧੀ ਆ। ਭਾਬੀ, ਹੁਣ ਤੁਸੀਂ ਆਪ ਹੀ ਵੇਖੋ, ਸਾਡਾ ਪਹਿਲਾ ਧੀ ਪੁੱਤ ਵਾ, ਭਾਵੇਂ ਧੀ ਹੋ ਜੇ ਭਾਵੇਂ ਪੁੱਤ ਹੋ ਜੇ, ਸਾਨੂੰ ਤੇ ਦੋਵੇਂ ਇੱਕੋ ਜਿਹੇ ਆ ਨਾ। ਪਰ ਇਹਨਾਂ ਨੂੰ ਪਤਾ ਨਹੀਂ ਕਿਉਂ ਇਦਾਂ ਹੁੰਦਾ ਆ।
ਮੈਂ ਤੇ ਤੁਹਾਨੂੰ ਉਦਣ ਵੀ ਕਿਹਾ ਸੀ ਵੀ ਇਹਨਾਂ ਤੇ ਜੇ ਕਹਿਣਾ ਹੀ ਕਹਿਣਾ ਵਾ, ਜੇ ਮੰਨ ਲਓ ਕੱਲ ਨੂੰ ਕੁੜੀ ਹੋ ਗਈ ਨਾ, ਆਂਢ ਗੁਆਂਢ ਨੇ ਵੀ ਕਹਿਣਾ ਵਾ। ਤੁਸੀਂ ਉਹਨਾਂ ਦੀਆਂ ਗੱਲਾਂ ਦਾ ਬਿਲਕੁਲ ਅਸਰ ਨਹੀਂ ਕਰਨਾ। ਕੋਈ ਗੱਲ ਨਹੀਂ, ਪਹਿਲਾ ਬੱਚਾ ਵਾ, ਜੇ ਕੁੜੀ ਹੋ ਜੂਗੀ ਤੇ ਮਾੜਾ ਥੋੜੀ ਆ ਕੋਈ।
ਉਹੀ ਨਾ ਭਾਬੀ, ਸਾਨੂੰ ਤੇ ਧੀ ਵੀ ਉਦਾਂ ਦੀ ਤੇ ਪੁੱਤ ਵੀ ਉਦਾਂ ਦਾ।
ਕੋਈ ਗੱਲ ਨਹੀਂ, ਜਦੋਂ ਹੌਲੀ ਹੌਲੀ ਬੱਚੇ ਹੋ ਜਾਂਦੇ ਆ ਨਾ, ਫਿਰ ਆਪੇ ਸਾਰੇ ਚੰਗੇ ਲੱਗਣ ਲੱਗ ਜਾਂਦੇ ਆ। ਇਹ ਉਦੋਂ ਤੱਕ ਦੀਆਂ ਗੱਲਾਂ ਵਾ ਜਦੋਂ ਤੱਕ ਦੁਨੀਆ ਤੇ ਜੀ ਆ ਨਹੀਂ ਜਾਂਦਾ।
ਪਰ ਭਾਬੀ, ਤੂੰ ਛੱਡ ਦੇ ਇਹਨਾਂ ਦੀਆਂ ਗੱਲਾਂ, ਇਹ ਮਾਵਾਂ ਧੀਆਂ ਨਾ ਬੜੀਆਂ ਔਂਤਰੀਆਂ ਵਾ। ਇਹਨਾਂ ਜਿਹੜੀ ਗੱਲ ਭਾਬੀ ਕਰ ਦਿੱਤੀ ਆ ਨਾ, ਉਹ ਨਾ ਪਗਾ ਕੇ ਛੱਡਣੀ ਆ।
ਚੱਲ ਕੋਈ ਗੱਲ ਨਹੀਂ, ਤੁਸੀਂ ਨਹੀਂ ਫਿਕਰ ਕਰਨਾ, ਕਿਉਂਕਿ ਜੇ ਹੁਣ ਤੁਸੀਂ ਫਿਕਰ 'ਚ ਰਹੇ, ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਫਿਰ ਕੀ ਕਰਾਂਗੇ? ਨਾਲੇ ਨਾ ਬਹੁਤੀਆਂ ਗੱਲਾਂ ਨਾ ਕਰੋ, ਜੇ ਇੱਥੇ ਹੋਈ ਨਾ ਤੇ ਫਿਰ ਸੁਣਦੀ ਰਹੂਗੀ। ਮੈਨੂੰ ਤਾਂ ਲੱਗਦਾ ਆਉਣ ਹੀ ਡਈ, ਚੁੱਪ ਕਰ ਜਾਓ।
ਲੈ ਜੋਤ ਆਈ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਹੋਰ ਠੀਕ ਠਾਕ? ਹਾਂਜੀ, ਬੈਠੋ।
ਬਸ ਬੈਠੇ। ਹੋਰ ਮਾਸੀ ਹੋਣੀ ਠੀਕ ਠਾਕ ਸਾਰੇ?
ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਠਾਕ ਉੱਥੇ ਸਾਰੇ?
ਹਾਂ ਠੀਕ ਆ, ਵਧੀਆ।
ਠੀਕ ਆ।
ਪਿਆਇਆ ਰੁਪਿੰਦਰ ਪਾਣੀ ਪੂਣੀ?
ਹਾਂਜੀ, ਪਿਆਲਿਆ ਵਾ, ਲੱਗੀ ਮੈਂ ਚਾਹ ਬਣਾਉਣ, ਮੈਂ ਬਣਾ ਕੇ ਲਿਆਉਣੀ।
ਕੋਈ ਨਹੀਂ, ਤੁਸੀਂ ਕਰੋ ਗੱਲਾਂ ਬਾਤਾਂ, ਚਾਹ ਮੈਂ ਬਣਾ ਕੇ ਲਿਆਉਣੀ।
ਨਹੀਂ ਨਹੀਂ, ਬੈਠੋ ਤੁਸੀਂ, ਮੈਂ ਬਣਾ ਲਿਆਉਣੀ ਆ।
ਨਹੀਂ ਨਹੀਂ, ਬਹਿ ਜਾ ਤੂੰ, ਬਣਾਉਣੀ ਆ ਮੈਂ ਚਾਹ, ਕਰੋ ਤੁਸੀਂ ਗੱਲਾਂ ਬਾਤਾਂ। ਹੋਰ ਜੋਤ?
ਹਾਂਜੀ ਵਧੀਆ, ਸੁਣਾਓ।
ਹਾਂ ਬਸ ਠੀਕ ਆ, ਵਧੀਆ।
ਕਦੋਂ ਕਦੇ ਆਏ?
ਮੈਨੂੰ ਹੋ ਗਏ 4-5 ਦਿਨ ਆਈ ਨੂੰ।
ਅੱਛਾ ਚਲੋ ਵਧੀਆ ਵਾ, ਚੱਲ ਰੁਪਿੰਦਰ ਲਾਗੇ ਸਾਥ ਹੋ ਜਾਊਗਾ, ਸਾਡੇ ਕੋਲ ਕਿਹੜਾ ਰੋਜ਼ ਘਰੋਂ ਆਇਆ ਜਾਂਦਾ ਵਾ।
ਆਹੋ, ਤਾਂ ਹੀ ਜੋਤ ਇਹਨਾਂ ਨੇ ਫੋਨ ਕੀਤਾ ਸੀ ਵੀ ਰੁਪਿੰਦਰ ਨੂੰ ਕੰਮ ਕੁਮ ਬੰਦ ਸੀ ਤੇ ਕਹਿੰਦੇ ਕਿ ਚੱਲ ਲਾਗੋਂ ਆ ਕੇ ਤੇ ਕਰਾ ਦੀ। ਤੇ ਮੈਂ ਹੁਣ ਜਿੱਦਣ ਦੀ ਆਈ ਆ ਨਾ, ਮੈਂ ਹੁਣ ਉਹਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਹੈਗੀ।
ਚਲੋ ਚੰਗਾ ਵਾ ਦੀਦੀ, ਤੁਸੀਂ ਨਹੀਂ ਆਸਰਾ ਕਰਨਾ ਤੇ ਲਾਗੋਂ ਕਿੰਨੇ ਕਰਨਾ ਵਾ? ਭੈਣ ਭਰਾ ਇਸੇ ਵਾਸਤੇ ਤੇ ਹੁੰਦੇ ਆ। ਚਲੋ ਕੋਈ ਗੱਲ ਨਹੀਂ ਦੀਦੀ, ਜੇ ਤੁਸੀਂ ਨਹੀਂ ਕਰਨਾ ਤੇ ਕਿੰਨੇ ਕਰਨਾ ਵਾ? ਨਾਲੇ ਭੈਣ ਭਰਾ ਤੇ ਦੁੱਖ ਸੁੱਖ ਦੇ ਵੇਲੇ ਚੇਤੇ ਆਉਂਦੇ ਆ ਨਾ।
ਆਹੋ ਜੋਤ, ਮੈਂ ਵੀ ਵੇਖ ਲਾ ਹੁਣ ਆਪਣਾ ਨਾ ਘਰ ਦਾ ਸਾਰਾ ਛੱਡ ਕੇ ਨਾ ਤਾਂ ਹੀ ਆਈ ਆ ਵੀ ਚੱਲ ਕੋਈ ਨਹੀਂ, ਜੇ ਹੁਣ ਉਹਨਾਂ ਨੂੰ ਲੋੜ ਵਾ ਤੇ ਮੈਂ ਨਹੀਂ ਕੰਮ ਕਰਨਾ ਤੇ ਹੋਰ ਕਿੰਨੇ ਕਰਨਾ ਵਾ ਉੱਥੇ ਜਾ ਕੇ। ਤੇ ਮੈਂ ਤੇ ਹੁਣ ਉਦੋਂ ਦਾ ਨਾ ਉਹਨੂੰ ਐਨ ਬੈੱਡ ਰੈਸਟ ਕਰਾਉਣ ਡਈ ਆ।
ਨਹੀਂ ਨਹੀਂ ਚੰਗਾ ਵਾ, ਕੱਲ ਨੂੰ ਜੀ ਆ ਜਾਊਗਾ ਨਾ ਘਰ 'ਚ ਤੇ ਰੌਣਕ ਲੱਗ ਜਾਣੀ ਆ, ਤੁਹਾਡਾ ਵੀ ਯਾਰ ਬਣ ਜਾਣਾ ਵਾ।
ਹੋਰ ਮੈਂ ਵੀ ਇਹਨੂੰ ਇਹੋ ਹੀ ਕਹਿੰਨੀ ਆ ਵੀ ਇਹੋ 4 ਦਿਨ ਜਿਹੜੀ ਰੈਸਟ ਕਰ ਲੇਂਗੀ ਨਾ ਤੇ ਚੱਲ ਗਾੜੀ ਸੌਖੀ ਰਹੇਗੀ ਮੁੜ ਕੇ। ਨਾਲੇ ਹੁਣ ਜਦੋਂ ਡਾਕਟਰ ਨੇ ਕੰਮ ਬੰਦ ਕੀਤਾ ਵਾ ਤੇ ਫਿਰ ਐਵੇਂ ਕੰਮ ਕਰਨਾ ਵਾ, ਕਾਹਦੇ ਵਾਸਤੇ ਕਰਨਾ ਵਾ ਫਿਰ?
ਹੋਰ ਕੀ ਆ। ਨਾਲੇ ਨਾ ਮੈਂ ਤੁਹਾਨੂੰ ਕਹਿਣਾ ਸੀ ਸਗੋਂ ਵੀ ਜਿੱਦਾਂ ਹੁਣ ਰੁਪਿੰਦਰ ਦਾ ਨਾ ਪਹਿਲਾ ਬੱਚਾ ਹੋਣਾ ਵਾ, ਤੁਸੀਂ ਇਹਨੂੰ ਸਮਝਾਇਓ ਵੀ ਕੋਈ ਫਿਕਰ ਨਾ ਕਰੇ। ਤੁਹਾਨੂੰ ਵੀ ਪਤਾ ਵਾ ਵੀ ਦੁਨੀਆਦਾਰੀ ਗੱਲਾਂ ਕਰਦੀ ਹੁੰਦੀ ਆ ਵੀ ਮੁੰਡਾ ਹੋਵੇ ਜਾਂ ਇਦਾਂ ਹੋਵੇ। ਤੁਸੀਂ ਵੱਡੇ ਜੇ, ਤੁਸੀਂ ਆਪਣੇ ਘਰ ਸਾਰਾ ਕੁਝ ਵੇਖਿਆ ਵਾ, ਤੁਸੀਂ ਸਮਝਾਇਓ ਵੀ ਤੂੰ ਫਿਕਰ ਨਹੀਂ ਕਰਨੀ ਕਿਸੇ ਵੀ ਗੱਲ ਦੀ।
ਨਹੀਂ ਨਹੀਂ ਜੋਤ, ਮੈਂ ਤੈਨੂੰ ਬਥੇਰਾ ਕਿਹਾ ਵਾ ਵੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰੀ। ਓਦਾਂ ਕੋਈ ਨਹੀਂ, ਪਤਾ ਵਾ ਸਾਨੂੰ ਵੀ ਹੋਣਾ ਤੇ ਚਲੋ ਮੁੰਡਾ ਹੀ ਆ।
ਨਹੀਂ ਨਹੀਂ ਕੋਈ ਗੱਲ ਨਹੀਂ ਦੀਦੀ, ਜਿਹੜੀ ਵੀ ਦਾਤ ਰੱਬ ਦਊਗਾ ਨਾ ਉਹ ਰੱਬ ਦੀ ਹੋਣੀ ਆ, ਬੰਦਾ ਉੱਥੇ ਕੁਝ ਨਹੀਂ ਕਰ ਸਕਦਾ।
ਨਹੀਂ ਕੋਈ ਗੱਲ ਨਹੀਂ, ਮੈਂ ਤੈਨੂੰ ਕਹਿਣ ਡਈ ਵੀ ਚਾਹ ਮੈਂ ਬਣਾ ਕੇ ਲਿਆਉਣੀ ਤੇ ਚਲ ਗਈ ਆਪਦੀ ਚਾਹ ਬਣਾਉਣ।
ਚਲੋ ਕੋਈ
ਚੱਲ ਕੋਈ ਨਹੀਂ, ਮੈਂ ਵੇਖਦੀ ਆ ਭਲਾ ਤੇ ਕਰਾ ਦਿੰਨੀ ਉਹਦੇ ਨਾਲ ਲੱਗ ਗਈ ਕੰਮ।
ਹੈਂ, ਚਲੋ ਕਰਾ ਦਿਓ ਫਿਰ ਤੁਸੀਂ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਚੱਲ ਮੰਮੀ ਤੁਸੀਂ ਬਹੋ ਤੇ ਮੈਂ ਉਹਨਾਂ ਵੇਖ ਲਾਂ ਕੋਈ
ਹੋ
ਹਾਂਜੀ ਵਧੀਆ, ਹਾਂਜੀ ਠੀਕ ਦੀਦੀ।
ਕੰਮ।
ਹੋਰ ਪਰਿਵਾਰ ਠੀਕ ਠਾਕ ਸਾਰਾ?
ਹਾਂਜੀ ਸਾਰੇ ਵਧੀਆ।